ਮੈਡਮ, ਅੱਜ ਕਾਰਪੋਰੇਸ਼ਨ ਵੱਲੋਂ ਡਸਟਬਿਨ ਵਗੈਰਾ ਵੰਡੇ ਜਾ ਰਹੇ ਆ ਨਗਰ ਕਮੇਟੀਆਂ ਨੂੰ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਪਹਿਲਾਂ ਤਾਂ ਸਾਰਿਆਂ ਨੂੰ ਅ, ਮਾਤਾ ਚਿੰਤਪੁਰਨੀ ਜੀ ਦੇ ਚੱਲ ਰਹੇ ਮੇਲਿਆਂ ਦੀ ਬਹੁਤ-ਬਹੁਤ ਮੁਬਾਰਕਾਂ। ਸੋ ਸਾਡੇ ਮੇਲੇ ਲਈ ਹੁਣ ਲਗਭਗ ਤਿੰਨ ਚਾਰ ਦਿਨ ਸੰਡੇ ਮੇਲਾ ਜਿਹੜਾ ਵਾਈਂਡ ਅਪ ਹੋ ਰਿਹਾ। ਸੋ ਨਗਰ ਨਿਗਮ ਵੱਲੋਂ ਸਾਡੀਆਂ ਜਿਹੜੀਆਂ ਆ ਡਿਸਟ੍ਰਿਕਟ administration ਦੀਆਂ ਹਦਾਇਤਾਂ ਦੇ ਮੁਤਾਬਿਕ ਨਗਰ ਨਿਗਮ ਜਿਹੜਾ ਆ, ਜਿੱਦਾਂ ਬਾਕੀ ਅ, ਹਰ ਸਾਲ ਦੀ ਤਰ੍ਹਾਂ ਇਸੇ ਹੀ ਤਰੀਕੇ ਦੇ ਨਾਲ ਮੇਲੇ ਦੇ ਵਿੱਚ ਇਸ ਵਾਰ ਵੀ ਕੰਮ ਕਰ ਰਿਹਾ ਆ, ਲੇਕਿਨ ਥੋੜਾ ਜਿਹਾ ਇਸ ਵਾਰ ਮਾਨਯੋਗ ਡੀਸੀ ਸਾਹਿਬ ਜੀ ਦੇ ਦਿਸ਼- ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਇਸ ਵਾਰ ਦਾ ਜਿਹੜਾ ਮੇਲਾ ਆ, ਉਹ ਪਲਾਸਟਿਕ ਮੁਕਤ ਜਿਹੜਾ ਆ ਮੇਲਾ, ਉਹਨੂੰ ਬਣਾਉਣ ਦੀ ਦਿਸ਼ਾ ਦੇ ਵਿੱਚ ਜੋ ਕਾਰਪੋਰੇਸ਼ਨ ਨੇ ਡੀਸੀ ਸਾਹਿਬ ਦੀਆਂ ਹਦਾਇਤਾਂ ਦੇ ਅਕੋਰਡਿੰਗ ਕੀਤੀਆਂ ਕੀਤੀ ਆ ਕਾਰਵਾਈ, ਜੋ ਆਪਣਾ ਉਹਨਾਂ ਨੇ ਆਪਣੀਆਂ ਟੀਮਾਂ ਬਣਾ ਕੇ ਕੁਝ ਉਦਮ ਅਸੀਂ ਨਾਲ ਮੇਅਰ ਸਾਹਿਬ, ਐਮਐਲਏ ਸਾਹਿਬ, ਉਹਨਾਂ ਨੂੰ ਨਾਲ ਲੈ ਕੇ ਜੋ ਅਸੀਂ ਆਪਣਾ ਉਪਰਾਲਾ ਕੀਤਾ, ਉਹਦੇ ਅਕੋਰਡਿੰਗ ਤਕਰੀਬਨ ਡਸਟਬਿਨ ਤਾਂ ਅਸੀਂ ਵੰਡ ਦਿੱਤੇ ਸੀ। ਲੇਕਿਨ ਇਹ ਅਸੀਂ ਦੇਖਿਆ ਗਿਆ ਕਿ ਬਹੁਤ ਸਾਰੇ ਕੁਝ ਲੰਗਰ ਕਮੇਟੀਆਂ ਤਕਰੀਬਨ ਸਾਰਾ ਮੇਲਾ ਜਿਹੜਾ ਆ ਉਹ ਦਸ ਦਿਨ ਮੇਲੇ ਮੇਲੇ 'ਚ ਲੰਗਰ ਲਗਾਉਂਦੀਆਂ, ਲੇਕਿਨ ਕਈ ਇੱਕ ਦਿਨ ਲਗਾਉਂਦਾ, ਕੋਈ ਦੋ ਦਿਨ ਲਗਾਉਂਦਾ। ਸੋ ਉਹਦੇ ਵਿੱਚ ਸਾਨੂੰ ਇਹ ਤਕਰੀਬਨ ਆਇਆ ਕਿ ਕਈ ਵਾਰ ਜਿਹੜੇ ਆ ਉਹ ਜਿਹੜੇ ਲੰਗਰ ਕਮੇਟੀਆਂ ਜਦੋਂ ਇੱਕ ਚਲੇ ਜਾਂਦੀ ਆ, ਉਸ ਤੋਂ ਬਾਅਦ ਅਗਲਾ ਜਿਹਨਾਂ ਜਿਹਨੇ ਉੱਥੇ ਲਗਾਉਣਾ ਹੁੰਦਾ ਲੰਗਰ, ਉਹਨੂੰ ਹੈਂਡਓਵਰ ਨਹੀਂ ਹੋ ਪਾਉਂਦਾ ਡਸਟਬਿਨ। ਔਰ ਉਹਦੇ ਨਾਲ ਨਾਲ ਇਹ ਵੀ ਪਾਇਆ ਗਿਆ ਆ ਕਿ ਜਿਵੇਂ ਜਿਵੇਂ ਮੇਲਾ ਆਪਣਾ ਅ, ਬ- ਭਰਦਾ ਜਾ ਰਿਹਾ, ਉਹਦੇ ਅਕੋਰਡਿੰਗ ਅੱਜ ਸਾਡੀ ਟੀਮ ਅਸੀਂ ਫੇਰ ਭੇਜੀ ਆ ਵੀ ਜਿੱਥੇ ਜਿੱਥੇ ਰਿਕੁਆਇਰਮੈਂਟ ਹੈ, ਜਿੱਥੇ ਕੋਈ ਪੁਰਾਣਾ ਵੀ ਲੰਗਰ ਚੱਲ ਰਿਹਾ, ਅਗਰ ਉਥੇ ਹੋਰ ਯੂਜ਼ ਹੈਗਾ ਆ, ਉਹਨਾਂ ਨੂੰ ਲੱਗਦਾ ਹੈ ਕਿ ਡਿਸਪੋਜ਼ ਆਪਣਾ ਜਿਹੜਾ ਡਸਟਬਿਨ ਦੀ ਲੋੜ ਹੈ, ਉਹਨਾਂ ਨੂੰ ਡਸਟਬਿਨ ਦਿੱਤੇ ਜਾ ਰਹੇ ਆ। ਔਰ ਉਹਦੇ ਨਾਲ ਨਾਲ ਕੋਈ ਨਵਾਂ ਲੰਗਰ ਜਿਹੜਾ ਹੈ ਪੰਡਾਲ ਲੱਗ ਰਿਹਾ, ਉਹਨੂੰ ਵੀ ਡਸਟਬਿਨ ਸਾਡੀ ਟੀਮ ਦੇ ਰਹੀ ਆ। ਤੋਂ ਉਹਦੇ ਨਾਲ ਨਾਲ ਦੋਨੋਂ ਸੈਨੇਟਰੀ ਇੰਸਪੈਕਟਰਸ ਮੇਰੇ ਕੋਲ ਹੈ, ਜਨਕ ਜੀ ਹੈ ਔਰ ਕਰਨ ਹੈ। ਉਹਦੇ ਨਾਲ ਚੀਫ ਸੈਨ ਆਪਣਾ ਸੀਐਸਓ ਸਾਹਿਬ ਮੇਰੇ ਨਾਲ ਹੈ, ਸੁਪਰਡੈਂਟ ਗੁਰਮੇਲ ਜੀ ਹੈ। ਸਾਡੀ ਟੀਮ ਜਿਹੜੀਆਂ ਗੱਡੀਆਂ ਦੇ ਵਿੱਚ ਤਕਰੀਬਨ ਸਾਰਾ ਸਮਾਨ ਲਿਆ ਕੇ ਅਸੀਂ ਸੈਂਪਲ ਦੇ ਤੌਰ ਤੇ ਆਹ ਵਾਲਾ ਅਸੀਂ ਦੱਸਣਾ ਚਾਹੁੰਦੇ ਆ, ਸਾਰਿਆਂ ਨੂੰ ਅਪੀਲ ਵੀ ਕਰਦੇ ਆ ਕਿ ਜਿਵੇਂ ਨਾ ਗੱਤੇ ਦੇ ਵਿੱਚ ਆਹ ਲੱਗਿਆ ਹੋਇਆ, ਇਹ ਤਾਂ ਅਲਾਊਡ ਹੈ। ਸਾਡੀਆਂ ਟੀਮਾਂ ਇਹ ਜਾ ਕੇ ਸੈਂਪਲ ਦੇ ਵੀ ਰਹੀਆਂ। ਸੈਂਪਲ ਦੇ ਕੇ ਤੇ ਨਾਲ ਜਿਹੜੇ ਵੀ ਵੈਂਡਰ ਹੈ ਆ ਪਕੜਨਾ ਜ਼ਰਾ ਵੀ ਦੇ ਰਹੇ ਆ ਕਿ ਉਹ ਆਪਣਾ ਲੰਗਰ ਵਾਸਤੇ ਇੱਥੋਂ ਪਰਚੇਜ਼ ਵੀ ਕਰ ਸਕਦੇ ਆ। ਇਹ ਟੀਮਾਂ ਨਾਲ ਨਾਲ ਦੇ ਰਹੀਆਂ ਆ। ਆਉਣ ਵਾਲੇ ਦਿਨਾਂ ਦੇ ਵਿੱਚ ਟੀਮਾਂ ਪਿਛਲੇ ਦਿਨਾਂ 'ਚ ਵੀ ਕੰਮ ਕਰ ਰਹੀਆਂ, ਆਉਣ ਵਾਲੇ ਦਿਨਾਂ 'ਚ ਵੀ ਇੱਦਾਂ ਹੀ ਕਰ ਰਹੀਆਂ ਕਰਨਗੀਆਂ। ਲੇਕਿਨ ਇਹ ਹੈ ਕਿ ਮੇਰੀ ਸਾਰਿਆਂ ਨੂੰ ਅਪੀਲ ਹੈ ਵੀ ਇਹਦੇ ਵਿੱਚ ਇੱਕ ਸਿਲਵਰ ਫੋਇਲ ਲੱਗਿਆ ਹੁੰਦਾ, ਕਿਰਪਾ ਕਰਕੇ ਉਹ ਨਾ ਯੂਜ਼ ਕੀਤਾ ਜਾਵੇ ਲੰਗਰ ਕਮੇਟੀਆਂ ਵੱਲੋਂ। ਹਾਲਾਂਕਿ ਅਸੀਂ ਸੈਂਪਲ ਦੇ ਦਿੱਤੇ, ਲੇਕਿਨ ਆ ਪਿੱਛੋਂ ਦੇਖਦੇ ਆ ਰਹੇ ਕੁਝ ਕੁਝ ਲੰਗਰ ਕਮੇਟੀਆਂ ਵੱਲੋਂ ਆਹ ਚੀਜ਼ ਯੂਜ਼ ਹੋ ਰਹੀ ਆ। ਤਾਂ ਸਾਡੇ ਵੱਲੋਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਅਸੀਂ ਸੈਂਪਲ ਦਿਖਾ ਰਹੇ ਹਾਂ, ਸੋ ਕੁਝ ਸੈਂਪਲ ਜਿਹੜੇ ਦਿੱਤੇ ਜਾ ਰਹੇ ਆ ਤੁਹਾਨੂੰ ਕਾਰਪੋਰੇਸ਼ਨ ਵੱਲੋਂ, ਉਹ ਜਿਹੜੇ ਆ ਸੈਂਪਲ ਹੁਣ ਵੀ ਅਸੀਂ ਦਮ ਦਵਾਂਗੇ ਤੁਹਾਨੂੰ ਉਹ ਵਾਲੇ ਸੈਂਪਲ, ਲੇਕਿਨ ਨਾਲ ਜਿੱਥੇ ਕਿਤੇ ਵੱਡੀ ਗਿਣਤੀ ਦੇ ਵਿੱਚ ਲੰਗਰ ਦੇ ਵਿੱਚ ਲੋੜ ਪੈਂਦੀ, ਉਹਦੇ ਲਈ ਵੈਂਡਰ ਦੀ ਲਿਸਟ ਵੀ ਜਿਹੜੇ ਇਹ ਸਪਲਾਈ ਕਰਦੇ ਆ, ਕਿਸੇ ਕੋਲੋਂ ਵੀ ਤੁਸੀਂ ਫੋਨ ਕਰਕੇ ਲੈ ਸਕਦੇ ਹੋ। ਉਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਟੀਮਾਂ ਆ ਕਾਰਪੋਰੇਸ਼ਨ ਦੀਆਂ, ਪਹਿਲੋਂ ਪਿਛਲੇ ਮੇਲਿਆਂ ਦੇ ਵਿੱਚ ਇੱਕ ਵਾਰ ਟੀਮ ਚੱਲਦੀ ਸੀ ਔਰ ਸਾਡਾ ਜਿਹੜਾ ਆ ਏਰੀਆ ਤਕਰੀਬਨ ਖਤਮ ਹੋ ਜਾਂਦਾ ਬੰਜਰ ਬਾਗ ਦੇ ਕੋਲ ਹੈ, ਲੇਕਿਨ ਇਸ ਵਾਰ ਜਿਹੜੀਆਂ ਨਗਰ ਨਿਗਮ ਦੀਆਂ ਟੀਮਾਂ ਮੰਗੂਵਾਲ ਤੱਕ ਸਾਡੀਆਂ ਜਿਹੜੀਆਂ ਹੈ ਦੋ ਵਾਰ ਦੋ ਟਰਾਲੀਆਂ ਜਾ ਰਹੀਆਂ, ਜਿਹਦੇ ਵਿੱਚ ਤਕਰੀਬਨ ਦੋਨੋਂ ਸੈਨੀਟਰੀ ਇੰਸਪੈਕਟਰ ਤੈਨਾਤ ਹੈ। ਜਨਕ ਜਿਹੜੇ ਆ ਤਕਰੀਬਨ ਇਹ ਸਵੱਛ ਭਾਰਤ ਮਿਸ਼ਨ ਦੇ ਇੰਚਾਰਜ ਹੋਣ ਦੇ ਨਾਤੇ ਔਰ ਇਹ ਤੱਕ ਤਕਰੀਬਨ ਦੋ ਵਾਰ ਆਪਣੀ ਟਰਾਲੀ ਚਲਾਉਂਦੇ ਆ ਔਰ ਉਹਦੇ ਵਿੱਚ ਜਿੰਨੇ ਲਿਫਾਫੇ ਆ ਜਿਨ੍ਹਾਂ ਵਿੱਚ ਕੂੜਾ ਚੱਕਿਆ ਜਾ ਸਕਦਾ, ਉਹ ਲੰਗਰ ਕਮੇਟੀਆਂ ਨੂੰ ਅਸੀਂ ਦੇ ਆਉਂਦੇ ਆ ਔਰ ਉਹਨਾਂ ਨੂੰ ਨਵੇਂ ਦੇ ਆਉਂਦੇ। ਪੁਰਾਣਾ ਜਿਹੜਾ ਦਿੱਤਾ ਹੁੰਦਾ ਉਹਦੇ ਵਿੱਚ ਕੂੜਾ ਚੱਕ ਕੇ ਲੈ ਆਈਦਾ। ਉਹਦੇ ਨਾਲ ਨਾਲ ਡਸਟਬਿਨ ਵੀ ਦਿੱਤੇ ਆ, ਵੱਡੇ ਅਸੀਂ ਬੋਰੇ ਵੀ ਦਿੱਤੇ ਆ ਕਿ ਕਿਸੇ ਤਰੀਕੇ ਦੀ ਦਿੱਕਤ ਨਾ ਹੋਵੇ। ਪਰ ਆਂਦੇ ਆਂਦੇ ਜੋ ਚੀਜ਼, ਕਿਉਂਕਿ ਸਾਡੀਆਂ ਜਿਹੜੀਆਂ ਨਾ ਕਾਰਪੋਰੇਸ਼ਨ ਦੇ ਵਿੱਚ ਆਫੀਸਰਸ, ਕਿਤੇ ਮੈਂ ਮੂਵ ਕਰਦੀ ਆ, ਕਿਤੇ ਜੇਸੀ ਸਾਡੇ ਮੂਵ ਕਰਦੇ ਆ, ਕਿਤੇ ਏਸੀ ਮੂਵ ਕਰਦੇ ਆ, ਸੁਪਰਡੈਂਟ ਇੰਜੀਨੀਅਰ, ਐਕਸੀਅਨ, ਸਭ ਵਨ ਬਾਏ ਵਨ ਮੂਵ ਕਰਦੇ ਆ। ਉੱਥੇ ਜਿਹੜੀ ਚੀਜ਼ ਨਜ਼ਰ ਆ ਰਹੀ ਆ ਪਿਛਲੇ ਪੰਜ ਛੇ ਦਿਨਾਂ ਦੇ ਵਿੱਚੋਂ, ਹੱਥ ਜੋੜ ਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਲੰਗਰ ਕਮੇਟੀਆਂ ਨੂੰ ਵੀ ਬੇਨਤੀ ਹੈ ਕਿ ਲੋਕ ਜਦੋਂ ਖਾਂਦੇ ਆ ਤਾਂ ਰਸਤੇ ਦੇ ਵਿੱਚ ਰੈਪਰ ਜਿਹੜਾ ਕੁਰਕੁਰੇ ਦਾ ਪੈਕਟ ਉਹ ਸੁੱਟ ਦਿੰਦੇ। ਚਲੋ ਮਾਤਾ ਦੇ ਮੇਲੇ ਦੇ ਵਿੱਚ ਅਸੀਂ ਚੱਲਦੇ ਵੀ ਜਾਣਾ, ਜੈਕਾਰੇ ਵੀ ਲਾਉਂਦੇ ਜਾਣਾ ਹੈ, ਮਹਾਮਾਈ ਦਾ ਗੁਣਗਾਨ ਵੀ ਕਰਨਾ ਹੈ, ਖਾਂਦੇ ਪੀਂਦੇ ਵੀ ਜਾਣਾ, ਕਿਉਂਕਿ ਮੇਲਾ ਮਾਤਾ ਚਿੰਤਪੁਰਨੀ ਜੀ ਦਾ ਆ। ਲੇਕਿਨ ਹੱਥ ਜੋੜ ਕੇ ਨਗਰ ਨਿਗਮ ਵੱਲੋਂ ਸਾਡੀ ਇੰਨੀ ਕੁ ਬੇਨਤੀ ਪ੍ਰਵਾਨ ਕਰਨ ਸਾਰੀਆਂ ਸੰਗਤਾਂ ਔਰ ਲੰਗਰ ਕਮੇਟੀਆਂ ਕਿ ਆ ਜਿਹੜੇ ਡਸਟਬਿਨ ਦਿੱਤੇ ਆ ਉਹਨਾਂ ਨੂੰ, ਉਹ ਤਕਰੀਬਨ ਐਸੀ ਜਗ੍ਹਾ ਤੇ ਰੱਖ ਦੇਣ ਜਿੱਥੇ ਆਮ ਜਨਤਾ ਵੀ, ਕਿਉਂਕਿ ਥਾਂ ਥਾਂ ਤੇ ਅਸੀਂ ਆਪਣੇ ਵੀ ਨਗਰ ਨਿਗਮ ਨੇ ਉਹ ਜਿਹੜੇ ਆ ਲਗਾਏ ਹੋਏ ਆ, ਕੂੜੇ ਦੇ ਡੰਪ ਲਗਾਏ ਹੋਏ ਆ ਤਿੰਨ ਚਾਰ ਜਗ੍ਹਾ ਤੇ, ਲੇਕਿਨ ਚਲਦੇ ਚਲਦੇ ਉਹਦੇ ਤੱਕ ਜੇ ਦੂਰੀ ਹੈ, ਕਿਉਂਕਿ ਰਸ਼ ਕਈ ਵਾਰ ਬਹੁਤ ਪੈ ਜਾਂਦਾ, ਤੇ ਉਹ ਇਸ ਜਗ੍ਹਾ ਰੱਖਣ ਕਿ ਆਮ ਪਬਲਿਕ ਵੀ ਇਹਨੂੰ ਯੂਜ਼ ਕਰਨ। ਬਾਕੀ ਕਮੇਟੀਆਂ ਨੂੰ ਵੀ ਬੇਨਤੀ ਹੈ ਕਿ ਲੋਕ ਜਦੋਂ ਖਾਂਦੇ ਆ ਤਾਂ ਰਸਤੇ ਦੇ ਵਿੱਚ ਰੈਪਰ ਜਿਹੜਾ ਕੁਰਕੁਰੇ ਦਾ ਪੈਕਟ ਉਹ ਸੁੱਟ ਦਿੰਦੇ। ਚਲੋ ਮਾਤਾ ਦੇ ਮੇਲੇ ਦੇ ਵਿੱਚ ਅਸੀਂ ਚੱਲਦੇ ਵੀ ਜਾਣਾ, ਜੈਕਾਰੇ ਵੀ ਲਾਉਂਦੇ ਜਾਣਾ ਹੈ, ਮਹਾਮਾਈ ਦਾ ਗੁਣਗਾਨ ਵੀ ਕਰਨਾ ਹੈ, ਖਾਂਦੇ ਪੀਂਦੇ ਵੀ ਜਾਣਾ, ਕਿਉਂਕਿ ਮੇਲਾ ਮਾਤਾ ਚਿੰਤਪੁਰਨੀ ਜੀ ਦਾ ਆ। ਲੇਕਿਨ ਹੱਥ ਜੋੜ ਕੇ ਨਗਰ ਨਿਗਮ ਵੱਲੋਂ ਸਾਡੀ ਇੰਨੀ ਕੁ ਬੇਨਤੀ ਪ੍ਰਵਾਨ ਕਰਨ ਸਾਰੇ ਸ਼ਰਧਾਲੂ ਵੀ ਜੇ ਕਿਤੇ ਕਰਨਾ ਹੈ ਤਾਂ ਡਸਟਬਿਨ ਦੇ ਵਿੱਚ ਪਾ ਲੈਣ, ਕਿਉਂਕਿ ਅਸੀਂ ਜ਼ਿੰਮੇਵਾਰ ਨਾਗਰਿਕ ਵੀ ਬਣਨਾ ਹੈ ਔਰ ਮੇਲਾ ਵੀ ਇੰਜੋਏ ਕਰਨਾ ਹੈ। ਤੋ ਇੱਕ ਟਰਾਲੀ ਜਿਹੜੀ ਹੈ ਉਹ ਨਗਰ ਨਿਗਮ ਦੀ ਦੋ ਟਾਈਮ ਨਿਕਲਦੀ ਹੈ, ਦੋ ਟਾਈਮ ਜਿਹੜੀ ਹੈ ਇੱਕ ਵਾਰੀ ਸਵੇਰੇ ਕੂੜਾ ਚੱਕਦੇ ਜਾਣਾ, ਜਿਹੜੀ ਦੋ ਵਜੇ ਸਾਡੀ ਟੀਮ ਹੈ ਉਹ ਸੜਕ ਦੇ ਉੱਪਰ ਕਿੰਨੇ ਆ ਜਾਂਦੇ ਆ, ਪੱਚੀ ਤੀਹ ਆਉਂਦੇ ਮੁਲਾਜ਼ਮ, ਉਹ ਲੈ ਕੇ ਆਉਂਦੇ ਆ, ਨਾਲ ਵੋਲੰਟੀਅਰਸ, ਐਨ ਜੀ ਓਜ਼ ਆਪਾਂ ਨਾਲ ਜੋੜੇ ਹੋਏ ਆ, ਅਸੀਂ ਇਕੱਠਾ ਕਰਦੇ, ਦੋ ਵਜੇ ਵੀ ਟਰਾਲੀ ਕੂੜਾ ਲੈ ਕੇ ਨਿਕਲਦੀ ਹੈ। ਸੋ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਜਿੰਨਾ ਕੁ ਉਪਰਾਲਾ ਕਰਦੇ ਆ ਮਾਨਯੋਗ ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ, ਉਹਦੇ ਨਾਲ ਅਸੀਂ ਇਹ ਹੈ ਕਿ ਇਸ ਮੇਲੇ ਨੂੰ ਜਿੰਨਾ ਪਿਛਲੀ ਵਾਰ ਆਪਾਂ ਪ੍ਰਬੰਧ ਕੀਤੇ ਆ, ਕੋਸ਼ਿਸ਼ ਅਸੀਂ ਕਰ ਅਸੀਂ ਕਰ ਰਹੇ ਕਿ ਅਸੀਂ ਉਹਨੂੰ ਹੋਰ ਬਿਹਤਰ ਕਰ ਸਕੀਏ, ਆਉਣ ਵਾਲੇ ਸਾਲਾਂ 'ਚ ਹੋਰ ਬਿਹਤਰ ਕਰਾਂਗੇ। ਸੋ ਤੁਹਾਡੇ ਸਹਿਯੋਗ ਦੇ ਨਾਲ ਇਹ ਮੇਲਾ ਜਿਹੜਾ ਆ ਪਲਾਸਟਿਕ ਮੁਕਤ ਮੇਲਾ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਬਣਨਾ। ਸਾਰੇ ਸਹਿਯੋਗ ਦਾ ਮਤਲਬ ਕਿ ਇਹਦੇ ਵਿੱਚ ਖਾਸ ਤੌਰ ਤੇ ਜਿਹੜੀ ਪ੍ਰੈਸ ਉਹਦਾ ਵੀ ਬੜਾ ਸਹਿਯੋਗ ਹੈ, ਕਿਉਂਕਿ ਅਵੇਅਰ ਕਰਨ ਦਾ ਕੰਮ ਤੁਸੀਂ ਵੀ ਬਹੁਤ ਕਰ ਰਹੇ ਹੋ। ਚਲੋ ਸਾਡੀਆਂ ਟੀਮਾਂ ਤਾਂ ਨਾਲ ਹੈ ਨਾ, ਆਪਣਾ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਵੀ ਟੀਮਾਂ, ਲੰਗਰ ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ। ਬਾਹਰਲੇ ਜ਼ਿਲ੍ਹੇ ਤੋਂ ਵੀ ਜਿਹੜੀਆਂ ਆਈਆਂ, ਬਾਹਰਲੀਆਂ ਸਟੇਟਾਂ ਤੋਂ ਵੀ ਜਿਹੜੀਆਂ ਆਈਆਂ, ਉਹਨਾਂ ਦਾ ਵੀ ਬੜਾ ਧੰਨਵਾਦ।
ਉਹਦੇ ਨਾਲ ਸ਼ਰਧਾਲੂਆਂ ਦਾ ਵੀ ਬੜਾ ਧੰਨਵਾਦ। ਬਸ ਆ ਦੋ ਚਾਰ ਚੀਜ਼ਾਂ ਸਾਡੀਆਂ ਬੇਨਤੀਆਂ ਪ੍ਰਵਾਨ ਕਰੋ ਕਿ ਆਪਾਂ ਪਲਾਸਟਿਕ ਨੂੰ ਜੋ ਵੀ ਹੈ ਡਸਟਬਿਨ ਦੇ ਵਿੱਚ ਸੁੱਟਣਾ ਯਕੀਨੀ ਬਣਾਈਏ। ਧੰਨਵਾਦ ਜੀ, ਜੈ ਮਾਤਾ ਦੀ।
ਸਭ ਤੋਂ ਪਹਿਲਾਂ ਜੀ ਜੈ ਮਾਤਾ ਦੀ, ਔਰ ਨਾਲ ਦੀ ਨਾਲ ਮੈਂ ਆਪਣੇ ਪ੍ਰੈਸ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਪੂਰੇ ਮਾਤਾ ਰਾਣੀ ਦੇ ਮੇਲੇ ਨੂੰ ਕੈਪਚਰ ਕਰ ਰਹੇ ਆ। ਔਰ ਮੇਲਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਸਾਡੇ ਨਗਰ ਨਿਗਮ ਵੱਲੋਂ ਯਾਤਰੀ ਸਹੂਲਤ ਕਮੇਟੀ ਵੱਲੋਂ ਇੱਕ ਕਾਊਂਟਰ ਵੀ ਲਗਾਇਆ ਗਿਆ ਹੈ। ਸੋ ਇਹ ਜਿੰਨੇ ਵੀ ਕੰਮ ਕੀਤੇ ਗਏ ਨੇ, ਬਹੁਤ ਹੀ ਸਤਿਕਾਰਯੋਗ ਸਾਡੇ ਕਮਿਸ਼ਨਰ ਮੈਡਮ ਨਗਰ ਨਿਗਮ ਜੋਤੀ ਬਾਲਾ ਜੀ ਮੱਟੂ ਵੱਲੋਂ, ਜੋ ਕਿ ਸਾਡੇ ਨਗਰ ਨਿਗਮ ਦੇ ਬੌਸ ਨੇ, ਉਹਨਾਂ ਵੱਲੋਂ ਦੀਆਂ ਦਿਸ਼ਾ ਨਿਰਦੇਸ਼ ਅਨੁਸਾਰ ਬਹੁਤ ਹੀ ਵਧੀਆ ਸਹੂਲਤ ਜਿਹੜੀ ਆ ਉਹ ਲੰਗਰ ਵਾਸਤੇ ਵੀ ਔਰ ਯਾਤਰੀਆਂ ਲਈ ਵੀ ਜਿਹੜੀ ਮੁਹੱਈਆ ਕਰਵਾਈ ਗਈ ਆ ਕਿ ਸਿੰਗਲ ਯੂਜ਼ ਪਲਾਸਟਿਕ ਨੂੰ ਆਪਾਂ ਨਾ ਵਰਤਦੇ ਹੋਏ, ਵਾਤਾਵਰਨ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੇ ਸਾਡੇ ਸਪੈਸ਼ਲ ਕੋਈ ਡੂਨੇ ਪਲੇਟਾਂ ਬਣੀਆਂ ਵਾ, ਉਹਨਾਂ ਦਾ ਯੂਜ਼ ਕੀਤਾ ਜਾਵੇ। ਔਰ ਜਿਹੜਾ ਸਫਾਈ ਦਾ ਪ੍ਰਬੰਧ ਕੀਤਾ ਗਿਆ ਵਾ, ਉਹ ਵੀ ਸਮੇਂ-ਸਮੇਂ ਸਿਰ ਸਾਡੀਆਂ ਨਗਰ ਨਿਗਮ ਦੇ ਜਿੰਨੇ ਵੀ ਸਫਾਈ ਸੇਵਕ ਆ ਉਹ ਕੰਮ ਕਰ ਰਹੇ ਆ। ਸਵੇਰ ਨੂੰ, ਸ਼ਾਮ ਨੂੰ, ਦੁਪਹਿਰ ਨੂੰ ਆਪਣੀਆਂ ਟਰਾਲੀਆਂ ਲੈ ਕੇ ਆ ਰਹੇ ਆ। ਔਰ ਜਿੰਨੇ ਵੀ ਸਾਡੇ ਜਿੰਨਾ ਵੀ ਲੰਗਰ ਦਾ ਪਲਾਸਟਿਕ ਦਾ ਸ- ਦੂਸਰਾ ਸਿੰਗਲ ਯੂਜ਼ ਨਾ ਕਰਕੇ ਜਿੰਨੇ ਵੀ ਅਸੀਂ ਆਪਣੇ ਡੂਨੇ ਦਿੱਤੇ ਆ, ਉਹਨਾਂ ਦੇ ਪੋਲੋਥੀਨ ਬੰਨ੍ਹ ਕੇ ਟਰਾਲੀਆਂ ਦੇ ਵਿੱਚ ਸਿੱਟ ਕੇ ਲੈ ਕੇ ਜਾ ਰਹੇ ਆ। ਔਰ ਮੈਂ ਸਾਰੇ ਹੀ ਸਫਾਈ ਸੇਵਕਾਂ ਦਾ, ਸਾਰੇ ਐਨ ਜੀ ਓ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਬਹੁਤ ਹੀ ਵਧੀਆ ਮਿਹਨਤ ਦੇ ਨਾਲ ਮੇਲੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਔਰ ਮਾਤਾ ਰਾਣੀ ਦੇ ਚਰਨਾਂ 'ਚ ਵੀ ਅਰਦਾਸ ਵੀ ਕਰਦੇ ਆ ਅਸੀਂ ਕਿ ਸਭ ਨੂੰ ਦਿਨ ਦੁੱਗਣੀ ਔਰ ਰਾਤ ਚੌਗੁਣੀ ਤਰੱਕੀ ਬਖਸ਼ਣ। ਔਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਨਗਰ ਨਿਗਮ ਵੱਲੋਂ ਆਪਣਾ ਕਾਊਂਟਰ ਲਗਾ ਕੇ ਯਾਤਰੀਆਂ ਨੂੰ ਵੀ ਔਰ ਲੰਗਰ ਵਾਲਿਆਂ ਨੂੰ ਵੀ ਅਵੇਅਰ ਕਰਦੇ ਹਾਂ। ਔਰ ਸਾਡੀ ਵੀ ਇਹ ਬੇਨਤੀ ਆ ਕਿ ਜਿਹੜਾ ਖਲੇਰਾ ਵਾ ਲੰਗਰ ਦਾ, ਇੱਧਰ ਉੱਧਰ ਨਾ ਸਿੱਟਣ, ਇੱਕ ਪੋਲੀਥੀਨ ਦੇ ਵਿੱਚ ਬੰਨ੍ਹ ਕੇ ਰੱਖਣ, ਤਾਂ ਕਿ ਜਿਹੜਾ ਵਾਤਾਵਰਣ ਵੀ ਸਾਫ਼ ਰਹਿ ਸਕੇ ਔਰ ਸ਼ਹਿਰ ਦੀ ਸਾਫ਼ ਸਫਾਈ ਦਾ ਵੀ ਧਿਆਨ ਰੱਖਿਆ ਜਾ ਸਕੇ। ਧੰਨਵਾਦ ਜੀ।